Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਮਹੱਲਾ ਪੰਜਵਾ। ਜਾ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹ ਭਵਜਲ ਤਾਰੇ। ਜਿਨ੍ਹਾਂ ਗੁਰਮੁਖ ਜਨਾਂ ਦੇ ਦਰਸ਼ਨਾਂ ਦੇ ਕਰੋੜਾਂ ਪਾਪ ਉਤਾਰ ਦਿੱਤੇ, ਲਾਹ ਦਿੱਤੇ ਹਨ, ਉਹਨਾਂ ਦੇ ਸੰਗ ਕਹੀਏ ਨਾਲ ਮਿਲ ਜਾਈਏ, ਭਾਵ ਉਹਨਾਂ ਦੀ ਸੰਗਤ ਕਰੀਏ ਤਾਂ ਉਹ ਇਹ ਭਵਜਲ ਸੰਸਾਰ ਸਮੁੰਦਰ ਤੋਂ ਤਾਰ ਦਿੰਦੇ ਹਨ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਰਹਾਉ। ਓਏ ਕਹੀਏ ਉਹ ਹੀ ਮਨ ਕਰਕੇ ਸਾਡੇ ਸੱਜਣ, ਓਏ ਕਹੀਏ ਉਹ ਹੀ ਬਾਣੀ ਕਰਕੇ ਸਾਡੇ ਮੀਤ ਮਿੱਤਰ ਤੇ ਸਰੀਰ ਕਰਕੇ ਪਿਆਰੇ ਹਨ, ਜਿਹੜੇ ਹਮ ਸਾਡੇ ਥਾਈਂ ਹਰ ਪਰਮੇਸ਼ਰ ਦਾ ਨਾਮ ਚਿਤਾਰੇ ਭਾਵ ਚੇਤੇ ਕਰਾਉਂਦੇ ਹਨ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਜਾ ਕਾ ਸ਼ਬਦ ਸੁਨਤ ਸੁਖ ਸਾਰੇ, ਜਾ ਕੀ ਟਹਿਲ ਜਮਦੂਤ ਬਿਦਾਰੇ। ਜਿਨ੍ਹਾਂ ਦਾ ਸ਼ਬਦ ਉਪਦੇਸ਼ ਸੁਣਨ ਕਰਕੇ ਸਾਰੇ ਹੀ ਸੁੱਖ ਪ੍ਰਾਪਤ ਹੋ ਜਾਂਦੇ ਹਨ, ਵਾ ਸਾਰੇ ਸਾਰ ਭਾਵ ਸ੍ਰੇਸ਼ਟ ਮੁਕਤੀ ਆਦਿ ਦੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਜਿਨ੍ਹਾਂ ਦੀ ਟਹਿਲ ਸੇਵਾ ਨੇ ਜਮਦੂਤਾਂ ਦਾ ਭੈ ਵੀ ਬਿਦਾਰੇ ਨਾਸ਼ ਕਰ ਦਿੱਤਾ ਹੈ। ਜਾ ਕੀ ਧੀਰਕ ਇਸ ਮਨਹਿ ਸਧਾਰੇ, ਜਾ ਕੈ ਸਿਮਰਨ ਮੁਖ ਉਜਲਾਰੇ। ਜਿਨ੍ਹਾਂ ਦੀ ਦਿੱਤੀ ਹੋਈ ਧੀਰਕ ਧੀਰਜਤਾ ਕਰਕੇ ਅਸੀਂ ਇਸ ਡੋਲਦੇ ਹੋਏ ਮਨ ਨੂੰ ਸਧਾਰੇ ਸਹਿਤ ਭਗਤੀ ਦੇ ਆਸਰੇ ਕਰ ਲਿਆ ਹੈ। ਜਿਨ੍ਹਾਂ ਦੇ ਨਾਲ ਮਿਲ ਕੇ ਵਾਹਿਗੁਰੂ ਦਾ ਸਿਮਰਨ ਭਜਨ ਕਰਨ ਨਾਲ ਲੋਕ ਪਰਲੋਕ ਵਿੱਚ ਮੁਖ ਉਜਲਾਰੇ ਉਜਲਾ ਹੁੰਦਾ ਹੈ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਸਰਣ ਨਾਨਕ ਤਿਨ ਸਦ ਬਲਿਹਾਰੇ। ਐਸੇ ਗੁਣਾਂ ਵਾਲੇ ਜੋ ਪ੍ਰਭ ਪਰਮੇਸ਼ਰ ਦੇ ਸੇਵਕ ਦਾਸ ਹਨ, ਉਹਨਾਂ ਦੇ ਜੀਵਨ ਨੂੰ ਪਰਮੇਸ਼ਰ ਨੇ ਆਪ ਹੀ ਸੰਵਾਰਨਾ ਕੀਤਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਉਹਨਾਂ ਦੀ ਸਰਣ ਓਟ ਵਿੱਚ ਹਾਂ ਅਤੇ ਉਹਨਾਂ ਤੋਂ ਸੈਂਕੜੇ ਵਾਰ ਹਮੇਸ਼ਾ ਬਲਿਹਾਰ ਕੁਰਬਾਨ ਜਾਂਦੇ ਹਾਂ। ਸੂਹੀ ਮਹੱਲਾ ਪੰਜਵਾ। ਰਹਿਣ ਨ ਪਾਵਹਿ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨਿ ਜਨ ਸੇਵਾ। ਹੇ ਭਾਈ, ਇਸ ਫਨਾਹ ਰੂਪ ਸੰਸਾਰ ਵਿੱਚ ਸੁਰ ਦੈਵੀ ਸੰਪਦਾ ਵਾਲੇ ਦੇਵਤਿਆਂ, ਤੇ ਸੁਭਾਅ ਵਾਲੇ ਨਰ ਮਨੁੱਖ ਅਤੇ ਦੇਵਾ ਦੇਵਤੇ ਵਾ ਸੁਰ ਦੇਵਤੇ ਤੇ ਨਰ ਦੇਵਾ ਮਨੁੱਖਾਂ ਦੇ ਮਾਲਕ ਭਾਵ ਰਾਜੇ ਆਦਿਕ ਕੋਈ ਵੀ ਰਹਿਣਾ ਟਿਕਣਾ ਨਹੀਂ ਪਾਵੇਗਾ। ਮੁਨ ਕਹੀਏ ਮੰਨਣਸ਼ੀਲ ਮਹਾਤਮਾ ਦੀ ਸੇਵਾ ਟਹਿਲ ਕਰਨ ਵਾਲੇ ਜਨ ਪੁਰਸ਼ ਵਾ ਰਿਸ਼ੀ ਮੁਨੀ ਜਨ ਪੁਰਸ਼ ਸੇਵਾ ਟਹਿਲ ਕਰਨ ਵਾਲੇ ਸੇਵਕ ਆਦਿ ਸਾਰੇ ਇਥੋਂ ਊਠ ਉੱਠ ਕਰਕੇ ਪਰਲੋਕ ਨੂੰ ਸਿਧਾਰੇ ਚਲੇ ਗਏ ਹਨ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਰਹਾਉ। ਹੇ ਭਾਈ, ਅਸਾਂ ਉਹ ਹੀ ਅਸਲ ਵਿੱਚ ਜਿਉਂਦੇ ਹੋਏ ਵੇਖਣਾ ਕੀਤੇ ਆ ਜਿਨ੍ਹਾਂ ਪੁਰਸ਼ਾਂ ਨੇ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਨੂੰ ਆਰਾਧਨਾ ਕੀਤਾ ਹੈ ਅਤੇ ਫੇਰ ਉਹਨਾਂ ਨੇ ਹੀ ਸਾਧ ਸੰਗ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਕਰਕੇ ਪਰਮੇਸ਼ਰ ਦੇ ਦਰਸ਼ਨ ਦੀਦਾਰਾਂ ਨੂੰ ਪਾਉਣਾ ਕੀਤਾ ਹੈ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਬਾਦਸ਼ਾਹ ਸਾਹ ਵਾਪਾਰੀ ਮਰਨਾ, ਜੋ ਦੀਸੈ ਸੋ ਕਾਲਹਿ ਖਰਨਾ। ਇਸ ਸੰਸਾਰ ਵਿੱਚੋਂ ਬਾਦਸ਼ਾਹ, ਮਹਾਰਾਜੇ, ਚੱਕਰਵਰਤੀ ਪਾਤਸ਼ਾਹ, ਸ਼ਾਹੂਕਾਰ ਅਤੇ ਵਾਪਾਰੀ ਵਣਜ ਕਰਨ ਵਾਲੇ ਆਦਿ ਨੇ ਮਰ ਜਾਣਾ ਹੈ। ਵਾ ਇਸੇ ਪ੍ਰਕਾਰ ਦੁਨੀਆ ਨੂੰ ਸਿਰਜਣ ਵਾਲੇ ਬਾਦਸ਼ਾਹ ਦੀ ਨਿਆਈਂ ਬ੍ਰਹਮਾ, ਸ਼ਾਹੂਕਾਰ ਦੀ ਨਿਆਈਂ ਕੁਬੇਰ ਭੰਡਾਰੀ ਅਤੇ ਵਪਾਰੀਆਂ ਦੀ ਨਿਆਈਂ ਰਿਸ਼ੀ ਮੁਨੀ ਜੋ ਜੱਗ ਆਦਿ ਕਰਵਾ ਕੇ ਸਵਰਗ ਦੀ ਪ੍ਰਾਪਤੀ ਕਰਾਉਣ ਵਾਲੇ ਹਨ, ਉਹਨਾਂ ਨੇ ਵੀ ਪਾਤਸ਼ਾਹ ਕਹਿੰਦੇ ਮਰ ਜਾਣਾ ਹੈ। ਜੋ ਕੁਝ ਵੀ ਦਿਸਦਾ ਪਿਆ ਹੈ ਉਹ ਸਭ ਕੁਝ ਕਾਲੈ ਕਾਲ ਨੇ ਖਰਨਾ ਲੈ ਜਾਣਾ ਵਾ ਕਾਲ ਨੇ ਖਰਨਾ ਖਾਰ ਦੇਣਾ ਹੈ, ਖੋਰ ਦੇਣਾ ਹੈ। ਕੂੜੈ ਮੋਹ ਲਪਟ ਲਪਟਾਨਾ, ਛੋੜ ਚੱਲਿਆ ਤਾਂ ਫਿਰ ਪਛਤਾਨਾ। ਪਰ ਜੀਵ ਕੂੜੈ ਝੂਠੇ ਲਾਲਚ ਸੰਸਾਰ ਵਿੱਚ ਪਦਾਰਥਾਂ ਦੇ ਮੋਹ ਸਨੇਹ ਅੰਦਰ ਲਪਟ ਖਚਤ ਹੋ ਕੇ ਲਪਟ ਹੋਇਆ ਫਸਿਆ ਰਹਿੰਦਾ ਹੈ। ਜਦੋਂ ਸਭ ਕੁਝ ਇੱਥੇ ਹੀ ਛੱਡ ਕਰਕੇ ਪਰਲੋਕ ਨੂੰ ਚੱਲਦਾ ਹੈ ਤਦੋਂ ਫਿਰ ਪਛਤਾਉਂਦਾ ਹੈ। ਕਿਰਪਾ ਨਿਧਾਨ ਨਾਨਕ ਕਉ ਕਰੋ ਦਾਤ, ਨਾਮ ਤੇਰਾ ਜਪੀ ਦਿਨ ਰਾਤ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਕਿਰਪਾ ਮਿਹਰ ਦੇ ਨਿਧਾਨ ਖਜ਼ਾਨੇ ਪਰਮੇਸ਼ਰ, ਸਾਡੇ ਜਨਾਂ ਤਾਈਂ ਇਹ ਦਾਤ ਬਖਸ਼ਿਸ਼ ਕਰੋ ਕਿ ਅਸੀਂ ਤੇਰਾ ਨਾਮ ਦਿਨ ਰਾਤ ਹੀ ਜਪਦੇ ਰਹੀਏ। ਸੂਹੀ ਮਹੱਲਾ ਪੰਜਵਾ। ਘਟ ਘਟ ਅੰਤਰ ਤੁਮਹਿ ਬਸਾਰੇ, ਸਗਲ ਸਮੱਗਰੀ ਸੂਤ ਤੁਮਾਰੇ। ਹੇ ਵਾਹਿਗੁਰੂ, ਚੌਹਾਂ ਖਾਣੀਆਂ ਦੇ ਘਟਾਂ ਘਟਾਂ ਦੇ ਅੰਦਰ ਤੂੰ ਆਪ ਹੀ ਬਸਾਰੇ ਵਸ ਰਿਹਾ ਹੈ। ਸਗਲ ਸਾਰੀ ਸਮੱਗਰੀ ਚੀਜ਼ ਵਸਤ ਅਭਾਵ ਰਚਨਾ ਤੁਮਾਰੇ ਤੇਰੇ ਹੀ ਪ੍ਰਾਣਾ ਹੁਕਮ ਚੇਤਨ ਸੱਤਾ ਰੂਪੀ ਧਾਗੇ ਵਿੱਚ ਪਰੋਈ ਹੋਈ ਹੈ।
ਤੂੰ ਪ੍ਰੀਤਮ ਤੂੰ ਪ੍ਰਾਨ ਆਧਾਰੇ, ਤੁਮ ਹੀ ਪੇਖ ਪੇਖ ਮਨ ਬਿਗਸਾਰੇ। ਰਹਾਉ। ਹੇ ਵਾਹਿਗੁਰੂ, ਤੂੰ ਹੀ ਸਾਡਾ ਲੋਕ ਪਰਲੋਕ ਵਿੱਚ ਪ੍ਰੀਤਮ ਪਿਆਰਾ ਹੈ ਅਤੇ ਤੂੰ ਹੀ ਸਾਡੇ ਪ੍ਰਾਣਾਂ ਸੁਆਸਾਂ ਦਾ ਆਧਾਰੇ ਆਸਰਾ ਹੈ। ਤੁਮ ਤੇਰੇ ਹੀ ਦਰਸ਼ਨਾਂ ਨੂੰ ਵੇਖ ਵੇਖ ਕੇ ਸਾਡਾ ਮਨ ਚਿੱਤ ਬਿਗਸਾਰੇ ਹੁੰਦਾ, ਖੁਸ਼ ਹੁੰਦਾ ਰਹਿੰਦਾ ਹੈ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਹਨ। ਅਨਕ ਜੋਨ ਭਰਮ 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 ਹਾਰੇ, ਓਟ ਗਹੀ ਅਬ ਸਾਧ ਸੰਗਾਰੇ। ਅਸੀਂ ਅਨੇਕਾਂ ਜੂਨੀਆਂ ਵਿੱਚ ਭਰਮਦੇ ਭਰਮਦੇ ਭਰਮਾਏ ਹੋਏ ਭਟਕ ਭਟਕ ਕੇ ਹਾਰੇ ਥੱਕ ਹਾਰ ਗਏ ਹਾਂ। ਅਬ ਹੁਣ ਅਸੀਂ ਸਾਧ ਸ੍ਰੇਸ਼ਟ ਮਹਾਤਮਾ ਜਨਾਂ ਦੇ ਸੰਗਾਰੇ ਸੰਗ ਭਾਵ ਉਹਨਾਂ ਦੀ ਸੰਗਤ ਦੀ ਓਟ ਟੇਕ ਗ੍ਰਹਿਣ ਕੀਤੀ ਹੈ। ਅਗਮ ਅਗੋਚਰ ਅਲਖ ਅਪਾਰੇ, ਨਾਨਕ ਸਿਮਰੈ ਦਿਨ ਰੈ ਨਾਰੇ। ਹੇ ਵਾਹਿਗੁਰੂ, ਤੂੰ ਅਗਮ ਅਪਹੁੰਚ ਅਗੋਚਰ ਇੰਦਰੀਆਂ ਦੇ ਅਵਿਸ਼ੇ ਅਲਖ ਲਖਣ ਤੋਂ ਰਹਿਤ ਅਤੇ ਅਪਾਰੇ ਪਾਰਾਵਾਰ ਤੋਂ ਰਹਿਤ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਦਿਨ ਰਾਤ ਹੀ ਸਦਾ ਹੀ ਤੈਨੂੰ ਸਿਮਰੈ ਭਜਨਾ ਸਿਮਰਨਾ ਕਰਦੇ ਹਾਂ। ਸੂਹੀ ਮਹੱਲਾ ਪੰਜਵਾ। ਕਵਨ ਕਾਜ ਮਾਇਆ ਵਡਿਆਈ, ਜਾ ਕੋ ਬਿਨਸਤ ਬਾਰ ਨ ਕਾਈ। ਹੇ ਭਾਈ, ਇਹ ਮਾਇਆ ਦੀ ਵਡਿਆਈ ਸ਼ੋਭਾ ਕਿਹੜੇ ਕੰਮ ਆਉਂਦੀ ਹੈ? ਭਾਵ ਕਿਸੇ ਵੀ ਕੰਮ ਨਹੀਂ ਆਉਂਦੀ, ਕਿਉਂਕਿ ਜਿਸ ਮਾਇਆ ਨੂੰ ਬਿਨਸਤ ਨਾਸ਼ ਹੁੰਦਿਆਂ ਕਾਈ ਕੁਝ ਵੀ ਬਾਰ ਦੇਰੀ ਨਹੀਂ ਲੱਗਦੀ। ਇਹੋ ਸੁਪਨਾ ਸੋਵਤ ਨਹੀਂ ਜਾਣੈ, ਅਚੇਤ ਬਿਵਸਥਾ ਮਹਿ ਲਪਟਾਨੈ। ਰਹਾਉ। ਇਹ ਸੰਸਾਰ ਸੁਪਨੇ ਦੀ ਨਿਆਈ ਮਿਥਿਆ ਹੈ, ਪਰ ਇਸ ਵਿੱਚ ਜੀਵ ਅਵਿਦਿਆ ਦੀ ਨੀਂਦ ਵਿੱਚ ਸੁੱਤਾ ਹੋਇਆ ਕੁਝ ਜਾਣਦਾ ਹੀ ਨਹੀਂ। ਇਸ ਅਚੇਤ ਵਿਵਸਥਾ ਅਗਿਆਤ ਅਵਸਥਾ ਦੇ ਵਿੱਚ ਹੀ ਜੀਵ ਲਪਟਾਨੈ ਲੰਪਟ ਹੋਇਆ ਰਹਿੰਦਾ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਮਹਾ ਮੋਹ ਮੋਹਿਓ ਗਾਵਾਰਾ, ਪੇਖਤ ਪੇਖਤ ਊਠ ਸਿਧਾਰਾ। ਮਹਾ ਬਹੁਤ ਭਾਰੀ ਮੋਹ ਅਗਿਆਨ ਨੇ ਇਸ ਗਾਵਾਰਾ ਬੇਸਮਝ ਜੀਵ ਨੂੰ ਮੋਹਿਤ ਕੀਤਾ ਹੋਇਆ, ਆਪਣੇ ਵੱਸ ਵਿੱਚ ਰੱਖਿਆ ਹੋਇਆ ਹੈ। ਇਹ ਜੀਵ ਇਹਨਾਂ ਪਦਾਰਥਾਂ ਸੰਬੰਧੀਆਂ ਆਦਿ ਨੂੰ ਵੇਖਦਾ ਵੇਖਦਾ ਹੀ ਉੱਠ ਕੇ ਪਰਲੋਕ ਨੂੰ ਸਿਧਾਰਾ ਚਲਿਆ ਜਾਂਦਾ ਵਾ ਇਸ ਦੇ ਵੇਖਦਿਆਂ ਵੇਖਦਿਆਂ ਇਸ ਸੰਬੰਧੀ ਆਦਿ ਉੱਠ ਕੇ ਪਰਲੋਕ ਨੂੰ ਚਲੇ ਜਾਂਦੇ। ਊਚ ਤੇ ਊਚ ਤਾਕਾ ਦਰਬਾਰਾ, ਕਈ ਜੰਤ ਬਿਨਾਹਿ ਉਪਾਰਾ। ਤਾਂ ਉਸ ਪਰਮੇਸ਼ਰ ਦਾ ਦਰਬਾਰਾ ਦਰਬਾਰ ਸੱਚਖੰਡ ਉੱਚਿਆਂ ਤੋਂ ਵੀ ਉੱਚਾ ਹੈ, ਜਿੱਥੇ ਬੈਠ ਕੇ ਉਹ ਕਈ ਜੰਤ ਜੀਵਾਂ ਨੂੰ ਬਿਨਾਹੇ ਨਾਸ਼ ਕਰਦਾ ਹੈ, ਫੇਰ ਉਪਾਰਾ ਪੈਦਾ ਕਰਦਾ ਹੈ। ਦੂਸਰ ਹੋਆ ਨਾ ਕੋ ਹੋਈ, ਜਪ ਨਾਨਕ ਪ੍ਰਭ ਏਕੋ ਸੋਈ।
ਉਸ ਪਰਮੇਸ਼ਰ ਦੇ ਸਦਰਸ਼ ਭਾਵ ਬਰਾਬਰ ਦੂਜਾ ਨਾ ਕੋਈ ਹੋਇਆ ਤੇ ਨਾ ਕੋਈ ਅੱਗੇ ਨੂੰ ਹੋਵੇਗਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਕਰਕੇ ਉਸ ਏਕੋ ਅਦਵੈਤ ਸਰੂਪ ਪਰਮੇਸ਼ਰ ਨੂੰ ਜਪਣਾ ਕਰੋ। ਸੂਹੀ ਮਹੱਲਾ ਪੰਜਵਾ। ਸਿਮਰ ਸਿਮਰ ਤਾਕੋ ਹੋ ਜੀਵਾ, ਚਰਨ ਕਮਲ ਤੇਰੇ ਧੋਇ ਧੋਇ ਪੀਵਾ। ਹੇ ਸਿਮਰਨੇ ਜੋਗ ਪਰਮੇਸ਼ਰ ਵਾਹਿਗੁਰੂ, ਤੇਰੇ ਤਾਈਂ ਸਿਮਰ ਯਾਦ ਕਰਕੇ ਹਉ ਮੈਂ ਆਤਮਿਕ ਜੀਵਨ ਵੱਲ ਜਿਉਂਦਾ ਹਾਂ। ਤੇਰੇ ਪੂਜਨਿਕ ਚਰਨ ਜੋ ਕਮਲਵਤ ਨਿਰਲੇਪ ਹਨ, ਉਹਨਾਂ ਨੂੰ ਧੋ ਧੋ ਕੇ ਪੀਣਾ ਕਰਦਾ ਹਾਂ। ਵਾ ਚਰਨਾਂ ਕਮਲਾਂ ਵਿੱਚ ਬਿਰਤੀ ਜੋੜ ਕੇ ਸ਼ਰਧਾ ਰੂਪੀ ਜਲ ਨਾਲ ਧੋ ਕੇ ਅੰਤঃਕਰਨ ਦੇ ਅੰਦਰ ਧਾਰਨ ਕਰਨ ਰੂਪ ਪੀਣਾ ਕਰਦਾ ਹਾਂ। ਸੋ ਹਰ ਮੇਰਾ ਅੰਤਰਜਾਮੀ, ਭਗਤ ਜਨਾ ਕੈ ਸੰਗ ਸੁਆਮੀ। ਰਹਾਉ। ਸੋ ਕਹੀਏ, ਹੇ ਹਰ ਹਰੀ, ਤੂੰ ਮੇਰਾ ਮਾਲਕ ਹੈ ਅਤੇ ਘਟਾਂ ਘਟਾਂ ਦੇ ਅੰਤਰਜਾਮੀ ਅੰਦਰ ਦੀ ਜਾਣਨ ਵਾਲਾ ਹੈ। ਹੇ ਸੁਆਮੀ ਮਾਲਕ ਪ੍ਰਭੂ, ਤੂੰ ਆਪਣੇ ਭਗਤ ਸੇਵਕ ਜਨਾਂ ਦੇ ਸਦਾ ਹੀ ਅੰਗ ਸੰਗ ਵਸਦਾ ਹੈ। ਰਹਾਉ। ਸੁਣ ਸੁਣ ਅੰਮ੍ਰਿਤ ਨਾਮ ਧਿਆਵਾ, ਆਠ ਪਹਿਰ ਤੇਰੇ ਗੁਣ ਗਾਵਾ। ਹੇ ਵਾਹਿਗੁਰੂ, ਤੇਰੇ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਕਰਨ ਵਾਲੇ ਨਾਮ ਨੂੰ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਸਰਵਣ ਕਰ ਕਰਕੇ ਧਿਆਉਣਾ ਕਰਦਾ ਹਾਂ ਅਤੇ ਅੱਠੇ ਪਹਿਰ ਭਾਵ ਰਾਤ ਦਿਨ ਤੇਰੇ ਹੀ ਗੁਣਾਂ ਨੂੰ ਗਾਉਣਾ ਕਰਦਾ ਹਾਂ। ਪੇਖ ਪੇਖ ਲੀਲਾ ਮਨ ਆਨੰਦਾ, ਗੁਣ ਅਪਾਰ ਪ੍ਰਭ ਪਰਮਾਨੰਦਾ। ਹੇ ਵਾਹਿਗੁਰੂ, ਤੇਰੇ ਲੀਲਾ ਦੇ ਚੋਜ ਕੌਤਕ ਅਚਰਜ ਤਮਾਸ਼ੇ ਵੇਖ ਵੇਖ ਕੇ ਮਨ ਹਿਰਦੇ ਵਿੱਚ ਆਨੰਦ ਸੁਖ ਪ੍ਰਾਪਤ ਹੁੰਦਾ ਹੈ। ਹੇ ਪਰਮਾਨੰਦਾ, ਵੱਡੇ ਬ੍ਰਹਮਾਨੰਦ ਦੇਣ ਵਾਲੇ ਪਰਮੇਸ਼ਰ ਵਾਹਿਗੁਰੂ, ਤੇਰੇ ਵਿੱਚ ਅਪਾਰ ਬੇਅੰਤ ਗੁਣ ਹਨ। ਜਾ ਕੈ ਸਿਮਰਨ ਕਛ ਭਉ ਨਾ ਵਿਆਪੈ, ਸਦਾ ਸਦਾ ਨਾਨਕ ਹਰ ਜਾਪੈ। ਜਿਸ ਆਪ ਜੀ ਦੇ ਸਿਮਰਨ ਭਜਨ ਕੀਰਤਨ ਜਸ ਕਰਨ ਨਾਲ ਜਮ ਆਦਿਕਾਂ ਦਾ ਕੁਝ ਵੀ ਭਉ ਡਰ ਨਹੀਂ ਵਿਆਪਦਾ ਨਾ ਲੱਗਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ, ਹੇ ਹਰ ਪਰਮੇਸ਼ਰ, ਅਸੀਂ ਹਮੇਸ਼ਾ ਹਮੇਸ਼ਾ ਤੇਰੇ ਗੁਣਾਂ ਨਾਮ ਨੂੰ ਜਪਦੇ ਹਾਂ। ਸੂਹੀ ਮਹੱਲਾ ਪੰਜਵਾ। ਸਤਿਗੁਰੂ ਸਾਹਿਬ ਜੀ ਇਸ ਸ਼ਬਦ ਵਿੱਚ ਗੁਰੂ ਦਾ ਚਿੰਤਨ ਕਰਨ ਅਤੇ ਜਾਪ ਕਰਨ ਬਾਬਤ ਆਗਿਆ ਕਰਦੇ ਹੋਏ ਫਰਮਾ ਰਹੇ ਆ। ਗੁਰ ਕੈ ਬਚਨ ਹਿਰਦੈ ਧਿਆਨ ਧਾਰੀ, ਰਸਨਾ ਜਾਪ ਜਪਉ ਬਨਵਾਰੀ।
ਹੇ ਭਾਈ, ਗੁਰੂ ਸਾਹਿਬ ਜੀ ਦੇ ਬਚਨ ਉਪਦੇਸ਼ ਦੁਆਰਾ ਹਿਰਦੇ ਵਿੱਚ ਪਰਮੇਸ਼ਰ ਦੇ ਧਿਆਨ ਨੂੰ ਧਾਰਨਾ ਕਰੀਏ ਵਾ ਗੁਰੂ ਸਾਹਿਬ ਜੀ ਦੇ ਬਚਨਾਂ ਨੂੰ ਹਿਰਦੇ ਵਿੱਚ ਵਸਾਉਣ ਰੂਪ ਧਿਆਨ ਧਾਰਨਾ ਕਰੀਏ। ਰਸਨਾ ਜੀਭਾ ਦੁਆਰਾ ਬਨਵਾਰੀ ਸੰਸਾਰ ਬਨ ਜੰਗਲ ਦੇ ਮਾਲਕ ਪਰਮੇਸ਼ਰ ਦਾ ਜਾਪ ਜਪਣਾ ਕਰੀਏ। ਸਫਲ ਮੂਰਤ ਦਰਸ਼ਨ ਬਲਹਾਰੀ, ਚਰਨ ਕਮਲ ਮਨ ਪ੍ਰਾਣ ਆਧਾਰੀ। ਰਹਾਉ। ਸਤਿਗੁਰਾਂ ਦੀ ਮੂਰਤ ਹਸਤੀ ਸਰੂਪ ਸਹਿਤ ਗਿਆਨ ਫਲ ਦੇ ਹੈ। ਮੈਂ ਗੁਰੂ ਜੀ ਦੇ ਦਰਸ਼ਨ ਦੀਦਾਰ ਤੋਂ ਬਲਿਹਾਰੀ ਕੁਰਬਾਨ ਜਾਂਦਾ ਹਾਂ। ਸਤਿਗੁਰੂ ਜੀ ਦੇ ਪੂਜਨੀਕ ਚਰਨ ਜੋ ਕਮਲਵਤ ਨਿਰਮਲ ਨਿਰਲੇਪ ਹਨ, ਉਹਨਾਂ ਦਾ ਹੀ ਮੇਰੇ ਮਨ ਹਿਰਦੇ ਤੇ ਪ੍ਰਾਣ ਸਵਾਸਾਂ ਨੂੰ ਆਧਾਰੀ ਆਸਰਾ ਹੈ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਸਾਧ ਸੰਗ ਜਨਮ ਮਰਨ ਨਿਵਾਰੀ, ਅੰਮ੍ਰਿਤ ਕਥਾ ਸੁਣ ਕਰਨ ਆਧਾਰੀ। ਸਾਧ ਸੰਗ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲ ਕੇ ਜਨਮ ਮਰਨ ਦੀ ਪੀੜਾ ਨਿਵਾਰੀ ਦੂਰ ਕੀਤੀ ਹੈ। ਉਸ ਸੰਗਤ ਵਿੱਚੋਂ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਕਰਨ ਵਾਲੀ ਰੂਪ ਕਥਾ ਕਥਨੀ ਭਾਵ ਵਿਆਖਿਆ ਸਰਵਣ ਕਰਕੇ ਵਾ ਅੰਮ੍ਰਿਤ ਸਰੂਪ ਪਰਮੇਸ਼ਰ ਦੀ ਸਰੂਪ ਲੱਖਣਾ ਤੇ ਤਟਸਥੀ ਲੱਖਣਾਂ ਵਾਲੀ ਕਥਾ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣ ਕਰਕੇ ਕੰਨਾਂ ਦਾ ਆਧਾਰੀ ਆਸਰਾ ਬਣਾਇਆ ਹੈ ਵਾ ਕੰਨਾਂ ਨਾਲ ਸੁਣ ਕੇ ਆਪਣੇ ਜੀਵਨ ਦਾ ਆਸਰਾ ਰੂਪ ਬਣਾਉਣਾ ਕੀਤਾ ਹੈ। ਕਾਮ ਕ੍ਰੋਧ ਲੋਭ ਮੋਹ ਤਜਾਰੀ, ਦ੍ਰਿੜ ਨਾਮ ਦਾਨ ਇਸਨਾਨ ਸੁਚਾਰੀ। ਕਾਮ ਮੰਦ ਦ੍ਰਿਸ਼ਟੀ, ਕ੍ਰੋਧ ਚਿੱਤ ਦੀ ਤੀਖਣ ਬਿਰਤੀ, ਗੁੱਸਾ, ਲੋਭ ਲਾਲਚ ਮੋਹ ਸਨੇਹ ਤੇ ਹੰਕਾਰ ਆਦਿ ਵਿਕਾਰਾਂ ਨੂੰ ਤਿਆਗਣਾ ਕੀਤਾ ਹੈ। ਨਾਮ ਜਪਣਾ, ਦਾਨ ਕਰਨਾ, ਅੰਮ੍ਰਿਤ ਵੇਲੇ ਇਸ਼ਨਾਨ ਕਰਨਾ, ਸੁਚਾਰੀ ਸੁੱਚ ਪਵਿੱਤਰਤਾ ਰੱਖਣੀ ਵਾ ਨਾਮ ਦਾਨ ਤੇ ਇਸ਼ਨਾਨ ਸ੍ਰੇਸ਼ਟ ਆਚਰਣ ਦ੍ਰਿੜ ਪ੍ਰਪੱਕ ਕੀਤੇ ਹਨ। ਕਹੁ ਨਾਨਕ ਇਹੋ ਤਤ ਵਿਚਾਰੀ, RAM ਨਾਮ ਜਪ ਪਾਰ ਉਤਾਰੀ। ਸਤਿਗੁਰੂ ਸਾਹਿਬ ਜੀ ਕਹੋ ਕਥਨ ਕਰਦੇ ਹਨ ਕਿ ਅਸਾਂ ਨੇ ਇਹ ਤੁਹਾਨੂੰ ਗੁਰਮਤਿ ਦਾ ਤੱਤ ਸਿਧਾਂਤ ਵਿਚਾਰ ਕੇ ਦੱਸਿਆ ਹੈ ਵਾ ਅਸਾਂ ਨੇ ਇਹੋ ਹੀ ਸਿਧਾਂਤ ਵਿਚਾਰਨਾ ਕੀਤਾ ਹੈ ਕਿ RAM ਪਰਮੇਸ਼ਰ ਦਾ ਨਾਮ ਜਪ ਕਰਕੇ ਹੀ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋਵੇਗਾ ਤੇ ਹੁੰਦਾ ਹੈ। ਸੂਹੀ ਮਹੱਲਾ ਪੰਜਵਾ। ਸਤਿਗੁਰੂ ਸਾਹਿਬ ਜੀ ਉੱਤਮ ਵਕਤੇ ਦੀ ਨਿਆਈਂ ਆਪਣੇ ਆਪ ਨੂੰ ਸੰਬੋਧਨ ਕਰਦੇ ਹੋਏ ਸਾਡੇ ਜੀਵਾਂ ਤਾਈਂ ਉਪਦੇਸ਼ ਬਖਸ਼ ਕਰ ਰਹੇ ਆ। ਲੋਭ ਮੋਹ ਮਗਨ ਅਪਰਾਧੀ, ਕਰਨ ਹਾਰ ਕੀ ਸੇਵ ਨ ਸਾਧੀ। ਹੇ ਵਾਹਿਗੁਰੂ, ਅਸੀਂ ਅਪਰਾਧੀ ਗੁਨਾਹੀ ਜੀਵ ਪਦਾਰਥਾਂ ਦੇ ਲੋਭ ਲਾਲਚ ਵਿੱਚ ਤੇ ਸੰਬੰਧੀਆਂ ਆਦਿ ਦੇ ਮੋਹ ਵਿੱਚ ਅਗਿਆਨ ਵਿੱਚ ਮਸਤ ਹੋਏ ਪਏ ਹਾਂ। ਹੇ ਕਰਨਹਾਰ ਰਚਨਹਾਰ ਪਰਮੇਸ਼ਰ, ਆਪ ਜੀ ਦੀ ਭਗਤੀ ਰੂਪੀ ਕੋਈ ਵੀ ਸੇਵਾ ਟਹਿਲ ਵੀ ਨਹੀਂ ਸਾਧੀ, ਸਾਧਨਾ ਨਹੀਂ ਕੀਤੀ। ਪਤਿਤ ਪਾਵਨ ਪ੍ਰਭ ਨਾਮ ਤੁਮਾਰੇ, ਰਾਖ ਲੇਹੁ ਮੋਹਿ ਨਿਰਗੁਣਿਆਰੇ। ਰਹਾਉ। ਹੇ ਪ੍ਰਭ ਪਰਮੇਸ਼ਰ, ਤੇਰੇ ਨਾਮ ਨੂੰ ਜਪ ਕੇ ਪਤਿਤ ਪਾਪੀ ਜੀਵ ਵੀ ਪਵਿੱਤਰ ਜੀਵਨ ਵਾਲੇ ਹੋ ਗਏ ਵਾ ਤੇਰਾ ਨਾਮ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਹੈ। ਹੇ ਵਾਹਿਗੁਰੂ, ਮੈਨੂੰ ਨਿਰਗੁਣਿਆਰੇ ਨੂੰ, ਗੁਣਾਂ ਤੋਂ ਹੀਣੇ ਨੂੰ ਆਪਣੀ ਸ਼ਰਨ ਵਿੱਚ ਰੱਖ ਲੈਣਾ ਕਰੋ। ਰਹਾਉ। ਵਿਸਰਾਮ ਦੇ ਕੇ ਅੱਗੇ ਕਿਰਪਾ ਕਰ ਰਹੇ ਸਤਿਗੁਰੂ ਜੀ। ਤੂੰ ਦਾਤਾ ਪ੍ਰਭ ਅੰਤਰ ਜਾਮੀ, ਕਾਚੀ ਦੇਹ ਮਾਨੁਖ ਅਭਿਮਾਨੀ। ਹੇ ਪ੍ਰਭ ਪਰਮੇਸ਼ਰ, ਤੂੰ ਸਾਰੇ ਘਟਾਂ ਘਟਾਂ ਦੇ ਅੰਦਰ ਦੀ ਜਾਣਨ ਵਾਲਾ ਹੈ ਅਤੇ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਪਰ ਇਹ ਕੱਚੀ ਮਿੱਟੀ ਵਾਂਗ ਖੁਰ ਜਾਣ ਵਾਲੀ ਕਾਇਆ ਸਰੀਰ ਨੂੰ ਪ੍ਰਾਪਤ ਕਰਕੇ ਆਦਮੀ ਵਿਅਰਥ ਹੀ ਅਭਿਮਾਨ ਹੰਕਾਰ ਹੋਏ ਫਿਰਦੇ ਆ। ਸੁਆਦ ਬਾਦ ਈਰਖ ਮਦ ਮਾਇਆ, ਇਨ ਸੰਗ ਲਾਗ ਰਤਨ ਜਨਮ ਗਵਾਇਆ। ਪਦਾਰਥਾਂ ਦੇ ਖਾਣ ਦੇ ਸਵਾਦ, ਵਿਅਰਥ ਬਾਦ ਝਗੜੇ, ਈਰਖਾ ਦਵੈਸ਼, ਈਰਖਾ ਤੇ ਜੋ ਮਾਇਆ ਦਾ ਮਦ ਹੰਕਾਰ ਹੈ, ਇਹਨਾਂ ਦੇ ਨਾਲ ਲੱਗ ਕਰਕੇ ਰਤਨ ਮਾਣਕਾਂ ਵਤ ਅਮੋਲਕ ਮਨੁੱਖਾ ਜਨਮ ਨੂੰ ਵਿਅਰਥ ਹੀ ਗੁਆ ਲਿਆ। ਦੁਖ ਭੰਜਨ ਜਗ ਜੀਵਨ ਹਰ ਰਾਇਆ, ਸਗਲ ਤਿਆਗ ਨਾਨਕ ਸਰਣ ਆਇਆ। ਹੇ ਜਗਤ ਦੇ ਜੀਵਨ ਰਾਇਆ ਰਾਜਾ ਪ੍ਰਕਾਸ਼ ਰੂਪ ਪਰਮੇਸ਼ਰ ਵਾਹਿਗੁਰੂ, ਤੂੰ ਜੰਮਣ ਮਰਨ ਆਦਿ ਦੁੱਖਾਂ ਨੂੰ ਭੰਨਣ ਵਾਲਾ, ਨਾਸ਼ ਕਰਨ ਵਾਲਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੋਰ ਸਾਰਿਆਂ ਆਸਰਿਆਂ ਨੂੰ ਤਿਆਗ ਛੱਡ ਕਰਕੇ ਮੈਂ ਤੇਰੀ ਸਰਣ ਆਇਆ, ਸ਼ਰਨ ਵਿੱਚ ਆਇਆ ਹਾਂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।